ਤੇ ਦੂਜੀ ਲਹਿਰ ਚੱਲ ਰਹੀ ਹੈ ਰੈਕਾਂ ਦੀ, ਤੇ ਇਹਦਾ ਸਾਈਜ਼ ਹੈਗਾ ਇਹ ਆ ਦਸ ਬਾਈ ਛੇ, ਹਾਈਟ ਅੱਠ ਫੁੱਟ ਹੀ ਹੈ ਜੀ। ਤੇ ਇਹ ਵੀ ਲਗਭਗ ਨੌਵੀਂ ਦਸਵੀਂ ਸ਼ੁਰੂ ਹੋ ਚੁੱਕੀ ਹੈ ਜੀ। ਤੇ ਲਗਭਗ ਇੱਕ ਰੈਕ 'ਚ ਚਾਰ ਸਾਢੇ ਚਾਰ ਸੌ ਬੋਰੀ ਪੈਂਦੀ। ਪਹਿਲਾਂ ਤੁਹਾਨੂੰ ਤਿੰਨ ਸੌ ਬੋਰੀ ਕਹਿੰਦੇ ਸੀ, ਅੱਜ ਲਾਪਾ ਕਹਿਣ ਵੀ ਚਾਰ ਸਾਢੇ ਚਾਰ ਚਾਰ ਸਾਢੇ ਚਾਰ ਸੌ ਬੋਰੀ ਪੈ ਜਾਂਦੀ ਹੈ ਇੱਕ ਰੈਕ ਵਿੱਚ। ਅੱਜ ਠੇਕੇਦਾਰ ਦੇ ਲਗਭਗ ਉਨਾਸੀ ਮਜ਼ਦੂਰ ਲੇਬਰ ਕੰਮ ਕਰ ਰਹੀ ਹੈ ਜੀ। ਤੇ ਪਹਿਲੀ ਲਹਿਰ ਸਤਾਰਾਂ ਰੈਕ ਲੱਗ ਚੁੱਕੇ ਨੇ ਜੀ ਥੱਲੇ ਪਾਸੇ। ਇਹ ਸਾਈਜ਼ ਹੈਗਾ ਆ ਦਸ ਬਾਈ ਅੱਠ, ਹਾਈਟ ਹੈਗੀ ਚਾਰ ਫੁੱਟ। ਕੁਕੜਾ ਪਿੰਡ ਦੀ ਸੰਗਤ ਵੀ ਜਦੋਂ ਸ਼ੁਰਾਂ ਨੂੰ ਡੇਲੀ ਆ ਕੇ ਸੇਵਾ ਕਰਾਉਂਦੀ ਹੈ ਜੀ। ਤੇ ਸਮੂਹ ਪਿੰਡ ਵਾਸੀਆਂ ਦਾ ਧੰਨਵਾਦ ਕਰਦੇ ਆ ਜੀ। ਇੱਧਰ ਸੰਗਤਾਂ ਰੂਪੋਵਾਲੀ ਲੱਗੀਆਂ ਹੋਈਆਂ ਜੀ ਸੇਵਾ ਕਰਾਉਣ।
ਉਹ ਯਾਰ ਭਾਈ ਹੱਥ ਨਹੀਂ ਕਿਤੇ।
ਉਹ ਯਾਰ ਚੱਕਣੇ ਕਨੇ ਇਹ।
ਲਓ ਜੀ, ਸੰਗਤ ਵਾਸਤੇ ਸੇਵਾ ਭੇਜੀ ਆ ਜਿਹਨਾਂ ਨੇ ਜੀ, ਉਹ ਲੈ ਕੇ ਚੱਲੇ ਆ ਜੀ। ਗਰਮੀ ਤਾਂ ਹੈਗੀ ਹੈ ਜੀ, ਹੁਣ ਕਿਤੇ ਜਗ੍ਹਾ ਨਹੀਂ ਹੈਗੀ ਹੈ ਜੀ, ਤਾਂ ਕਰਕੇ ਲਾਈਨਾਂ 'ਚ ਬਿਠਾ ਕੇ, ਪੰਗਤ ਦੇ ਵਿੱਚ ਬਿਠਾ ਕੇ ਸਾਰਿਆਂ ਨੂੰ ਲੰਗਰ ਛਕਾਇਆ ਜਾ ਰਿਹਾ ਜੀ। ਬਾਕੀ ਧੰਨਵਾਦ ਜਿਹੜੇ ਸੇਵਾ ਵਿੱਚ ਪੂਰਾ ਯੋਗਦਾਨ ਪਾ ਰਹੇ ਆ ਜੀ। ਤੁਹਾਡੀ ਸਾਰਿਆਂ ਦੀ ਮਿਹਨਤ ਸਦਕਾ ਤੇ ਸਾਰਾ ਕੰਮ ਲੱਗਿਆ ਹੈ ਜੀ। ਪੰਜਾਂ ਦਿਨਾਂ ਦੇ ਵਿੱਚ ਬੰਨ ਕੰਪਲੀਟ ਹੋਣ ਦੇ ਕਿਨਾਰੇ ਤੇ ਪਿਆ। ਹੁਣ ਬਾਕੀ ਮਸ਼ੀਨੀ ਕੰਮ ਰਹਿ ਗਿਆ ਜੀ। ਅੱਜ ਲੱਗਦਾ ਵੀ ਖਤਮ, ਕੰਮ ਖਤਮ ਹੋ ਜਾਣਾ ਜੀ ਅੱਜ ਲੇਬਰ ਵਾਲਾ, ਤੇ ਮਸ਼ੀਨੀ ਕੰਮ ਰਹਿ ਜਾਣਾ ਜੀ। ਬਾਕੀ ਜਿਹੜੇ ਸਾਡੇ ਟਰੈਕਟਰ ਵਾਲੇ ਵੀਰ ਆ, ਮਸ਼ੀਨਾਂ ਵਾਲੇ, ਜੇਸੀਬੀ ਵਾਲੇ ਉੱਧਰ ਬੈਠ ਕੇ ਲੰਗਰ ਛਕ ਰਹੇ ਜੀ। ਜੀ ਵੱਲੋਂ ਤੇ ਜਲੇਬੀਆਂ ਜਿਹੜੀਆਂ ਜੀ ਸੰਤ ਬਾਬਾ ਗੁਰਚਰਨ ਸਿੰਘ ਜੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ ਜੀ। ਵੱਡੋ ਵਾਲੀ ਸਾਧ ਸੰਗਤ ਵੱਲੋਂ ਪੂਰਾ ਸੇ ਲੰਗਰ ਦਾ ਪੂਰਾ ਯੋਗਦਾਨ ਦਿੱਤਾ ਜਾ ਰਿਹਾ ਜੀ। ਬਾਕੀ ਆਲੇ ਦੁਆਲੇ ਪਿੰਡ ਵਾਲੇ ਵੀ ਕਾਫੀ ਸੇਵਾ ਵਿੱਚ ਯੋਗਦਾਨ ਪਾ ਰਹੇ ਆ ਜੀ। ਸਾਰਿਆਂ ਦਾ, ਜਿੰਨੇ ਵੀ ਇੱਥੇ ਸੇਵਾ ਕਰ ਰਹੀਆਂ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕੀ ਜਿਹੜੀ ਜੀ ਲੇਬਰ ਅੱਜ ਥੋੜ੍ਹੀ ਜਿਹੀ ਘੱਟ ਕਰ ਦਿੱਤੀ ਗਈ ਠੇਕੇਦਾਰ ਵੱਲੋਂ, ਕਿਉਂਕਿ ਕੰਮ ਠੇਕੇਦਾਰ ਨੇ ਦੇਖਿਆ ਵੀ ਇੰਨਾ ਕੁ ਹੀ ਆ। ਤੇ ਬਾਕੀ ਤੁਹਾਨੂੰ ਲਿਸਟ 'ਚ ਦੱਸ ਦਿੰਦੇ ਆ ਜਿਹੜੇ ਕਿੰਨੇ ਬੰਦੇ ਲੱਗੇ ਸੀਗੇ ਪਿੰਡਾਂ ਵਾਈਜ਼। ਬਾਕੀ ਤੁਸੀਂ ਦੇਖ ਸਕਦੇ ਆ।